ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੇ ਵਿਜ਼ਿਟ ਹੈਗੀ ਆ ਪਿੰਡ ਚੰਬਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਕੋਈ ਵਪਾਰ ਨਹੀਂ ਕਰਦੇ, ਘਰ ਦੇ ਪਸ਼ੂ ਜੀ ਤੇ ਇੱਕੋ ਮੱਝ ਸੇਲ ਆ। ਤੇ ਆਓ ਹੁਣ ਵੀਰ ਨਾਲ ਆਪਾਂ ਗੱਲਬਾਤ ਕਰੀਏ।
ਸਤਿ ਸ਼੍ਰੀ ਅਕਾਲ ਸੰਦੀਪ ਜੀ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ।
ਹੋਰ ਬਾਈ ਜੀ ਕਿੱਦਾਂ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਚਲੋ, ਵਪਾਰ ਦਾ ਆਪਾਂ ਕਰਦੇ ਨਹੀਂ, ਘਰ ਦੇ ਪਸ਼ੂ।
ਨਹੀਂ ਨਹੀਂ ਭਾਜੀ, ਘਰ ਦੇ ਹੀ ਆਪਣੇ।
ਇੱਕੋ ਮੱਝ ਹੈ ਜੀ, ਸੂਈ ਹੈ ਗੱਭਣ?
ਹਾਂਜੀ ਹਾਂਜੀ ਭਾਜੀ। ਨਹੀਂ, ਗੱਭਣ ਆ ਭਾਜੀ, ਇਹ ਰਹਿੰਦੀ 5-6 ਦਿਨ।
ਠੀਕ। ਇੱਕ ਦੁੱਧ ਕਿੰਨਾ ਕੀਤਾ ਪਿਛਲੇ ਸੂਈ ਨੇ?
ਪਿਛਲੇ ਸੂਏ 10-11 ਕਿਲੋ ਦਿੱਤਾ ਇਹਨੇ।
10-11 ਕਿਲੋ।
ਹਾਂਜੀ।
ਠੀਕ ਹੈ। ਕੀ ਤੀਜਾ ਸੂਆ ਸੂਣੀ ਹੈ?
ਹੁਣ ਦੂਜੇ ਇਹ ਜੀ ਦੂਜਾ ਸੂਆ ਸੂਣੀ ਹੈ।
ਦੂਜਾ ਸੂਣੀ ਆ।
ਹਾਂਜੀ ਹਾਂਜੀ।
ਤੇ ਖੋਲੀ ਫਿਰ ਇਹਨੂੰ ਦੋ ਦੋ। ਲਓ ਜੀ, ਦੂਜਾ ਸੂਣੀ ਆ ਜੀ। ਤੇ ਕਿੰਨਾ ਟਾਈਮ ਲੈ ਜੂ ਬਾਈ ਜੀ?
ਇਹ ਜੇ ਭਾਜੀ 5-6 ਦਿਨ ਲੈ ਜੂ।
5-6 ਦਿਨ ਲੈ ਜਾਣੇ ਨੇ। ਲਓ ਚੈੱਕ ਕਰੋ। ਆ ਜਾਓ, ਆ ਜਾਓ, ਆ ਜਾਓ, ਲਿਆਓ ਲਿਆਓ ਮੇਰਾ ਵੀਰ। ਥਣ ਤੁਹਾਨੂੰ ਓਕੇ ਵੀਰ ਜੀ?
ਹਾਂਜੀ ਹਾਂਜੀ।
ਆ ਜਾਓ।
ਥਣਾਂ ਦੀ ਤਸੱਲੀ ਕਰਕੇ ਕਰੇ ਆਪਣੀ ਇਹਨੇ ਕਰਨੀ ਪੂਰੀ ਚੈੱਕ ਸਾਫ।
ਠੀਕ ਆ, ਬਸ ਠੀਕ ਆ। ਲਓ ਜੀ, ਸੋਹਣੀ ਹੈ ਝੋਟੀ ਨਹੀਂ ਵੈਸੇ। ਠੀਕ ਆ। ਹਾਂਜੀ ਵੀਰ ਜੀ, ਫਿਰ ਬੋਲੋ।
ਭਾਜੀ ਮੁੱਲ ਤੇ 95 ਕਰਦੇ ਆ, ਤੁਸੀਂ ਦੱਸ ਦਿਓ ਵੀ ਜਿੱਥੋਂ ਤੱਕ ਸਹੀ ਸਹੀ।
ਹਾਂ, ਨਹੀਂ, ਆਪ ਹੀ ਤੁਸੀਂ ਦੱਸ ਦਿਓ ਕਿੰਨਾ ਕਰਨਾ ਮਾਨਤਾਨ।
90 ਦੀ ਛੱਡ ਦਾਂਗੇ ਪੂਰੀ।
ਹੋਰ ਹੋ ਜੂਗਾ ਮੌਕੇ ਤੇ।
ਹੋ ਜੂ ਮੌਕੇ ਤੇ ਭਾਜੀ।
ਚਲੋ 90,000 ਮੁੱਲ ਕਰਦੇ, ਬਾਕੀ ਮੇਰਾ ਵੀਰ ਹੋਰ ਮੌਕੇ ਤੇ ਮੁੱਲ ਘਟਾ ਦੇਣਗੇ। ਤੇ ਯਾਰ ਚੈੱਕ ਕਰਕੇ ਪਾਸ ਕਰਕੇ ਲੈ ਕੇ ਜਾਏ, ਹਨਾ ਵੀਰ ਜੀ? ਨੰਬਰ ਬੋਲੋ ਜੀ
99150 21368।
ਇੱਕ ਵਾਰ ਫਿਰ ਬੋਲੋ।
99150 21368।
ਪਿੰਡ?
ਪਿੰਡ ਚੰਬਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਸਤਿ ਸ਼੍ਰੀ ਅਕਾਲ।